ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਹਾਂਜੀ, ਆਪਾਂ ਲੱਗੇ ਸੀ ਬਾਂਹ ਦੀ ਕਟਿੰਗ ਕਰਨ ਤੇ ਕਢਾਈ ਵਾਲੀ ਆਪਣੀ ਬਾਂਹ ਹੈਗੀ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਜਿਹੜਾ ਵਰਕ ਸੀਗਾ ਇਹਦਾ ਆਪਾਂ ਹਾਫ ਕਰ ਲਿਆ ਏ। ਹਾਫ ਕਰਕੇ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਿਆ ਹੈਗਾ ਦੋਨੋਂ ਪੱਲਿਆਂ ਨੂੰ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਫੋਲਡ ਕਰਕੇ ਹੁਣ ਆਪਾਂ ਮਾਰਕ ਕਰਾਂਗੇ ਮੋਢੇ ਵਾਲੀ ਸਾਈਡ ਤੋਂ 3.5 ਇੰਚ ਤੇ। ਹਾਂਜੀ, ਸੇਮ ਹੀ ਹੁਣ ਆਪਾਂ ਇਧਰੋਂ 3.5 ਇੰਚ ਤੇ ਨਿਸ਼ਾਨ ਲਾਵਾਂਗੇ ਇਦਾਂ ਲੰਬਾ, ਠੀਕ ਹੈ। ਹਾਂਜੀ, ਹੁਣ ਆਪਾਂ ਇਧਰਲੀ ਸਾਈਡ ਤੋਂ ਆਪਾਂ 2.5 ਇੰਚ ਤੇ ਨਿਸ਼ਾਨ ਲਾ ਲੈਣਾ ਇੱਕ, ਠੀਕ ਹੈ। ਇਸ ਤਰ੍ਹਾਂ 2.5 ਇੰਚ ਤੇ ਨਿਸ਼ਾਨ ਲਾਉਣਾ ਹੈਗਾ ਤੇ 9.5 ਤੋਂ 9.75 ਤੱਕ ਦਾ ਆਪਣਾ ਮੋਢਾ ਤਿਆਰ ਰਹਿੰਦਾ ਹੁੰਦਾ। ਇਹ ਮੋਢਾ ਆਪਣਾ 9.5 ਇੰਚ ਦਾ ਤਿਆਰ ਰਹਿਣਾ ਹੈਗਾ। ਇੱਥੇ ਆਪਾਂ 9.5 ਇੰਚ ਤੇ ਨਿਸ਼ਾਨ ਲਾ ਲਿਆ ਇਹ, ਠੀਕ ਹੈ ਜੀ। ਹੁਣ ਇਸ ਤਰ੍ਹਾਂ ਇਹਨੂੰ ਆਪਾਂ ਇਦਾਂ ਗੁਲਾਈ ਦੇ ਦੇਣੀ ਆ। ਜਿਹੜੀ ਆਪਾਂ ਨਿਸ਼ਾਨ ਲਾਇਆ ਨਾ 2.5 ਇੰਚ ਤੇ, ਆਪਾਂ ਉਹ ਨਿਸ਼ਾਨ ਦੇ ਨਾਲ ਇਹਨੂੰ ਇਦਾਂ ਮਿਲਾ ਦੇਣਾ ਹੈ, ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਇਹਦੀ ਇਦਾਂ ਗਲਾਈ ਪਾ ਦੇਣੀ ਹੈਗੀ। ਹਾਂਜੀ, ਇਦਾਂ ਕੱਟਤਾ ਹੁਣ ਇਸ ਪੱਲੇ ਨੂੰ ਆਪਾਂ। ਹੁਣ ਆਪਾਂ ਉਸ ਤੋਂ ਬਾਅਦ ਆਪਾਂ ਇਹਦਾ ਹਾਫ ਕਰਨਾ ਹੈਗਾ। ਹਾਫ ਆਊਗਾ ਜੀ ਇਸ ਤਰ੍ਹਾਂ ਇੰਚੀ ਟੇਪ ਲਾ ਕੇ ਜਦੋਂ ਆਪਾਂ ਹਾਫ ਤੇ ਨਿਸ਼ਾਨ ਲਾ ਲੈਣਾ ਹੈਗਾ। ਹਾਫ ਆ ਗਿਆ ਜੀ 4.75 ਇੰਚ, ਠੀਕ ਹੈ ਜੀ। ਹੁਣ ਉਰੇ ਤੇ ਆਪਾਂ 1 ਇੰਚ ਤੇ ਨਿਸ਼ਾਨ ਲਾਉਣਾ ਹੈਗਾ। 1 ਇੰਚ ਤੇ 0.75 ਇੰਚ ਤੱਕ ਆਪਾਂ ਨਿਸ਼ਾਨ ਲਾ ਸਕਦੇ ਹਾਂਗੇ ਇੱਥੇ। ਹਾਂਜੀ, ਹੁਣ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਿਆ ਹੈ। ਹੁਣ ਇਹਨੂੰ ਆਪਾਂ ਇਦਾਂ ਗਲਾਈ ਦੇ ਦੇਣੀ ਆ। ਹਾਂਜੀ, ਇਹ ਆਪਣੀ ਫਰੰਟ ਵਾਲੇ ਪੱਲੇ ਦੀ ਕਾਟ ਆ ਗਈ। ਆਪਾਂ ਫਰੰਟ ਵਾਲੇ ਦੋਨੋਂ ਪੱਲੇ ਚੱਕਣੇ ਆ ਇਸ ਤਰ੍ਹਾਂ, ਦੋ ਪੱਲੇ ਉੱਪਰਲੇ ਚੱਕਣੇ ਆ ਆਪਾਂ, ਦੋ ਪੱਲੇ ਆਪਾਂ ਜਿਹੜੇ ਬੈਕ ਵਾਲੇ ਉਹ ਛੱਡ ਦੇਣੇ ਆ। ਇਦਾਂ ਆਪਾਂ ਹੁਣ ਇੱਥੋਂ ਕਾਟ ਪਾ ਦੇਣੀ ਹੈ ਇਹਦੀ।
ਠੀਕ ਹੈ ਜੀ। ਇਹ ਹੁਣ ਫਰੰਟ ਵਾਲੇ ਪੱਲੇ ਦੀ ਕਾਟ ਆ ਗਈ ਦੋਨਾਂ ਦੀ ਆਪਣਿਆਂ ਦੀ। ਇੱਥੇ ਹਾਫ ਤੇ ਆਪਾਂ ਨਿਸ਼ਾਨ ਲਾ ਦੇਣਾ ਹੈ, ਛੋਟਾ ਜਿਹਾ ਕੱਟ। ਹੁਣ ਆਪਾਂ ਬਾਜੂ ਦਾ ਨਿਸ਼ਾਨ ਲਾਉਣਾ ਹੈ ਜੀ। ਬਾਜੂ ਆਪਣੇ ਕਸਟਮਰ ਦੀ 6.5 ਇੰਚ ਤਿਆਰ ਆ ਗਈ। ਆਪਾਂ 1.5 ਇੰਚ ਦਾ ਮਾਰਜਨ ਰੱਖਾਂਗੇ। ਠੀਕ ਹੈ ਜੀ, ਇਸ ਤਰ੍ਹਾਂ 1.5 ਇੰਚ ਤੇ ਨਿਸ਼ਾਨ ਲਾਵਾਂਗੇ। ਉਸ ਤੋਂ ਬਾਅਦ ਜੀ ਆਪਾਂ ਇਸ ਸਕੇਲ ਫੱਟੀ ਦੇ ਨਾਲ ਜਿਹੜਾ ਆਪਣਾ 9.5 ਇੰਚ ਤੇ ਨਿਸ਼ਾਨ ਲਾਇਆ ਸੀ, ਇਸ ਤਰ੍ਹਾਂ ਇਹਨੂੰ ਮਿਲਾ ਦੇਣਾ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਆਪਣਾ ਨੀਚੇ ਵਾਲੀ ਸਾਈਡ 1.5 ਇੰਚ ਮਾਰਜਨ ਦਾ ਨਿਸ਼ਾਨ ਲਾਇਆ ਸੀਗਾ, ਆਪਾਂ ਉਹ ਨਿਸ਼ਾਨ ਦੇ ਨਾਲ ਇਹਨੂੰ ਮਿਲਾ ਦੇਣਾ ਹੈ। ਠੀਕ ਹੈ, ਇਸ ਤਰ੍ਹਾਂ ਬਾਕੀ ਕੱਪੜਾ ਜਿਹੜਾ ਆਪਾਂ ਉਹਦੀ ਕਟਾਈ ਕਰ ਦੇਣੀ ਹੈ ਤੇ ਇੱਥੇ ਆਪਣੀ ਜਿਹੜੀ ਬਾਜੂ ਤਿਆਰ ਰਹਿ ਜਾਣੀ ਹੈਗੀ, ਉਹ ਸਿਲਾਈ ਆ ਜਾਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਆਪਣੀ ਇਹ ਬਾਂਹ ਦੀ ਕਟਿੰਗ ਹੋ ਗਈ ਹੈ। ਕਿਸ ਤਰ੍ਹਾਂ ਲੱਗੀ ਤੁਹਾਨੂੰ ਆਪਣੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। Thank you ਜੀ।